ਹੁਣ ਤੱਕ ਤੁਸੀਂ ਘਰਾਂ ਵਿੱਚ ਵੰਡੀਆਂ ਪੈਂਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਦੋ ਪੁੱਤਾਂ ਨੇ ਆਪਣੇ ਮਰੇ ਪਏ ਪਿਓ ਨੂੰ ਵੰਡਿਆ ਦੋ ਹਿੱਸਿਆਂ ਵਿੱਚ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਅਰਥੀ ਪਈ ਦਿਖਾਈ ਦੇ ਰਹੀ ਏ। ਦਰਅਸਲ ਇਸ ਘਰ ਵਿੱਚ ਇੱਕ ਪਚਾਸੀ ਸਾਲ ਦੇ ਬਜ਼ੁਰਗ ਦੀ ਮੌਤ ਹੋ ਗਈ ਸੀ ਅਤੇ ਜਿਸ ਬਜ਼ੁਰਗ ਦੀ ਮੌਤ ਹੋਈ ਸੀ ਉਹ ਆਪਣੇ ਛੋਟੇ ਪੁੱਤ ਨਾਲ ਰਹਿੰਦਾ ਸੀ ਅਤੇ ਜਦੋਂ ਉਸਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਨ ਲੱਗੇ ਤਾਂ ਉਸਦਾ ਵੱਡਾ ਪੁੱਤ ਵੀ ਮੌਕੇ ਤੇ ਆ ਜਾਂਦਾ ਏ ਅਤੇ ਕਹਿਣ ਲੱਗ ਜਾਂਦਾ ਹੈ ਕਿ ਸੰਸਕਾਰ ਮੈਂ ਆਪ ਕਰਾਂਗਾ, ਪਰ ਛੋਟਾ ਪੁੱਤ ਕਹਿੰਦਾ ਹੈ ਕਿ ਪਿਓ ਦੀ ਸੇਵਾ ਮੈਂ ਕੀਤੀ ਹੈ, ਮੇਰੇ ਕੋਲ ਰਹਿੰਦਾ ਸੀ, ਸੰਸਕਾਰ ਮੈਂ ਕਰਾਂਗਾ। ਸੰਸਕਾਰ ਨੂੰ ਲੈ ਕੇ ਗੱਲ ਇੰਨੀ ਵੱਧ ਜਾਂਦੀ ਹੈ ਕਿ ਛੋਟਾ ਮੁੰਡਾ ਕਹਿੰਦਾ ਹੈ ਕਿ ਪਿਓ ਨੂੰ ਵਿਚਕਾਰ ਤੋਂ ਵੱਢ ਲੈਂਦੇ ਆ ਤੇ ਅੱਧੇ ਅੱਧੇ ਨੂੰ ਸੰਸਕਾਰ ਕਰ ਦਿੰਨੇ ਆ। ਗੱਲ ਨੂੰ ਜ਼ਿਆਦਾ ਵੱਧਦੀ ਦੇਖ ਮੌਕੇ ਤੇ ਪੁਲਿਸ ਬੁਲਾ ਲਈ ਜਾਂਦੀ ਹੈ ਅਤੇ ਪੁਲਿਸ ਆ ਕੇ ਮ੍ਰਿਤਕ ਬਜ਼ੁਰਗ ਦਾ ਸੰਸਕਾਰ ਕਰਵਾਉਂਦੀ ਏ। ਸੋ ਸਾਰੀ ਉਮਰ ਮਾਪਿਓ ਬੱਚਿਆਂ ਨੂੰ ਚੰਗੇ ਪਾਲਣ ਪੋਸ਼ਣ ਵਿੱਚ ਅਤੇ ਇਕੱਠੇ ਰੱਖਣ ਵਿੱਚ ਲਾ ਦਿੰਦੇ ਨੇ, ਪਰ ਮਰਨ ਤੋਂ ਬਾਅਦ ਕੁਝ ਪੁੱਤ ਇਸ ਤਰ੍ਹਾਂ ਮਰੇ ਹੋਏ ਮਾਪਿਓ ਦੀਆਂ ਦੇਹਾਂ ਦੀ ਬੇਅਦਬੀ ਕਰਦੇ ਨੇ। ਸੋ ਕਿੱਧਰ ਨੂੰ ਜਾ ਰਹੇ ਨੇ ਅੱਜ ਕੱਲ੍ਹ ਦੇ ਰਿਸ਼ਤੇ? ਸੋ ਇਹ ਸਾਰੀ ਘਟਨਾ ਬੁੰਦੇਲਖੰਡ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।